ਧੈਗੜਪੁਰ ਬੰਨ ਦੇ ਬਚਾਅ ਲਈ ਕਾਰਜ ਤੇਜ਼, ਲੋਕ ਆਪ ਮੁਹਾਰੇ ਕਰ ਰਹੇ ਕਾਰਜ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਧੈਗੜਪੁਰ ਵਿਖੇ ਸਤਲੁਜ ਦਰਿਆ ਦੇ ਵੱਧ ਰਹੇ ਜਲ ਸਤਰ ਨੂੰ ਦੇਖਦੇ ਹੋਏ ਲੋਕਾਂ ਵਿੱਚ ਦਹਿਸ਼ਤ ਦਾ ਮਾਹੌਲ ਹੈ। ਲੋਕਾਂ ਨੇ ਦੱਸਿਆ ਕਿ ਦਰਿਆ ਦਾ ਪਾਣੀ ਲਗਾਤਾਰ ਵੱਧ ਰਿਹਾ ਹੈ, ਜੇਕਰ ਇਸੇ ਤਰ੍ਹਾਂ ਪਾਣੀ ਵੱਧਦਾ ਰਿਹਾ ਤਾਂ ਕਈ ਦਰਜਨ ਪਿੰਡਾਂ 'ਚ ਮੁਸੀਬਤ ਖੜ ਜਾਵੇਗੀ। ਉਹਨਾਂ ਦੱਸਿਆ ਕਿ ਸਵੇਰੇ ਪੰਜ ਵਜੇ ਬੰਨ ਦੇ ਹਾਲਾਤ ਬਹੁਤ ਨਾਜ਼ੁਕ ਹੋ ਗਏ ਸੀ, ਜਿਸ ਤੋਂ ਬਾਅਦ ਉੱਥੇ ਖੜੇ ਪਿੰਡ ਵਾਸੀਆਂ ਨੇ ਹੋਰ ਸੁਨੇਹੇ ਦੇਣੇ ਸ਼ੁਰੂ ਕੀਤੇ ਤੇ ਪਿੰਡ ਦੇ ਗੁਰਦੁਆਰਾ ਸਾਹਿਬ ਤੋਂ ਮਨਿਆਦੀ ਵੀ ਕਰਵਾਈ, ਜਿਸ ਤੋਂ ਬਾਅਦ ਪਿੰਡ ਵਾਸੀ ਵੱਡੀ ਗਿਣਤੀ 'ਚ ਬੰਨ ਤੇ ਪਹੁੰਚਣੇ ਸ਼ੁਰੂ ਹੋ ਗਏ ਤੇ ਹੋਰ ਨਾਲ ਲੱਗਦੇ ਪਿੰਡਾਂ 'ਚ ਨੌਜਵਾਨ ਵੀ ਪਹੁੰਚ ਗਏ, ਜਿਨ੍ਹਾਂ ਵੱਲੋਂ ਮਿੱਟੀ ਦੇ ਭਰੇ ਹੋਏ ਬੋਰੇ ਕੰਢੇ ਤੇ ਲਗਾਉਣੇ ਸ਼ੁਰੂ ਕਰ ਦਿੱਤੇ, ਜਿਸ ਨਾਲ ਥੋੜੀ ਵਕਤੀ ਰਾਹਤ ਮਿਲੀ। ਜਿਸ ਤੋਂ ਬਾਅਦ ਬੋਰੀਆਂ ਦੀ ਕਮੀ ਆਈ, ਉਹ ਵੀ ਇਲਾਕਾ ਵਾਸੀ ਬੋਰੇ ਵੀ ਲੈ ਕੇ ਆਉਣ ਲੱਗੇ, ਜਿਸ ਤੋਂ ਬਾਅਦ ਰਾਹਤ ਕਾਰਜ 'ਚ ਤੇਜ਼ੀ ਆਉਣੀ ਸ਼ੁਰੂ ਹੋਈ। ਇਸ ਤੋਂ ਬਾਅਦ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਵੀ ਪਹੁੰਚਣ ਲੱਗੇ। ਕਿਸੇ ਨੇ ਪੰਜਾਬ ਸਰਕਾਰ ਨੂੰ ਕੋਸਿਆ, ਕਿਸੇ ਨੇ ਕੇਂਦਰ ਸਰਕਾਰ ਨੂੰ ਕੋਸਿਆ। ਲੀਡਰਾਂ ਦੀ ਦਲੀਲਬਾਜ਼ੀ ਚੱਲਦੀ ਰਹੀ, ਪਰ ਜਿਹੜੇ ਨੌਜਵਾਨ ਅਸਲ ਵਿੱਚ ਸੇਵਾ ਤੇ ਆਏ ਸੀ, ਉਹ ਲੀਡਰਾਂ ਤੋਂ ਦੂਰ ਬੰਨ ਬਚਾਉਣ ਦਾ ਕਾਰਜ ਕਰਦੇ ਰਹੇ। ਤੁਸੀਂ ਦੇਖ ਰਹੇ ਹੋ News Reader Punjab ਤੇ ਹਰਵਿੰਦਰ ਸਿੰਘ ਨਾਲ ਮਨਦੀਪ ਦੁੱਗਲ ਦੀ ਰਿਪੋਰਟ।
ਜਸਰਾਮ ਜੀ, ਤੁਸੀਂ ਲਗਾਤਾਰ ਦੋ ਤਿੰਨ ਦਿਨ ਸੇ ਇੱਥੇ ਹੀ ਹੋ, ਤੁਹਾਡੇ ਨਾਲ ਨੇੜੇ ਪਿੰਡ ਪੈਂਦਾ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ, ਦੇਖੋ, ਇਹ ਸਾਡੀ ਜ਼ਿੰਮੇਵਾਰੀ ਬਣਦੀ ਆ। ਆ, ਮੇਰੇ ਇਲਾਕੇ ਦੇ ਲੋਕ ਨੇ ਇੱਥੇ ਜਿਹੜੀ ਅ, ਲਗਾਤਾਰ ਪਾਣੀ ਦਾ ਪੱਧਰ ਵਧਣ ਕਰਕੇ ਸਿਚੁਏਸ਼ਨ ਜਿਹੜੀ ਪਿਛਲੇ ਤਿੰਨ ਦਿਨ ਤੋਂ ਬੜੀ ਇੱਥੇ ਕ੍ਰਿਟੀਕਲ ਬਣੀ ਹੋਈ ਸੀ। ਆ, ਰਾਤੀ ਵੀ ਅਸੀਂ ਤਾਂ ਰਾਤੀ ਅਨਾਉਂਸਮੈਂਟ ਇੱਥੇ ਬੇਨਤੀਆਂ ਕਰਕੇ ਗਏ ਸੀ ਲੋਕਾਂ ਨੂੰ ਕਿ ਸਾਡੇ ਕੋਲ ਆਲਰੇਡੀ ਬੜਾ ਪ੍ਰਬੰਧ ਹੋ ਗਿਆ ਲੰਗਰ ਦਾ, ਹਰ ਸਮਾਨ ਦਾ, ਪਰ ਤੜਕੇ ਚਾਰ ਵਜੇ ਦੁਬਾਰਾ ਪਾਣੀ ਦਾ ਜਦੋਂ ਪੱਧਰ ਵਧਿਆ ਤੇ ਉੱਥੇ ਜਿਹੜੀ ਉਹ ਸਿਚੁਏਸ਼ਨ ਜਿੱਥੇ ਹੁਣ ਥੈਲੇ ਲਾ ਰਹੇ ਆ, ਉਸ ਬੰਨ ਦੇ ਨਾਲ ਬਹੁਤ ਜ਼ਿਆਦਾ ਢਾਹ ਲੱਗ ਗਈ ਸੀ, ਦੁਬਾਰਾ ਬੰਨ ਟੁੱਟਣ ਲੱਗਾ ਸੀ। ਫਿਰ ਸਾਰੇ ਨਗਰਾਂ 'ਚ ਅਨਾਉਂਸਮੈਂਟਾਂ ਕਰਾਈਆਂ। ਫਿਰ ਸਵੇਰ ਤੋਂ ਲਗਾਤਾਰ ਤੜਕੇ ਤੋਂ ਇੱਥੇ ਨੌਜਵਾਨ ਆ ਕੇ ਜਿਹੜਾ ਅ, ਸਾਰਾ ਹੀ ਉਹਨਾਂ ਨੇ ਮੌਕਾ ਸਾਂਭਿਆ ਆ। ਔਰ ਮੈਂ ਸਮੁੱਚੇ ਇਲਾਕੇ ਦੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਸਾਰਿਆਂ ਨੇ ਇੱਥੇ ਜਿੱਥੇ ਚਲੋ ਪ੍ਰਸ਼ਾਸਨ ਨੇ, ਡੀਸੀ ਸਾਹਿਬ ਨੇ ਵੀ ਇੱਥੇ ਡੀਜ਼ਲ ਦਾ, ਤੇਲਾਂ ਦਾ ਪ੍ਰਬੰਧ ਕਰਾਇਆ, ਉੱਥੇ ਇਲਾਕੇ ਦੇ ਲੋਕਾਂ ਨੇ ਬਹੁਤ ਜਿਹੜੀ ਸੇਵਾ ਕੀਤੀ ਆ, ਉਸ ਸੇਵਾ ਦੀ ਬਦੌਲਤ ਜਿਹੜਾ ਹੈ ਵੱਡਾ ਨੁਕਸਾਨ ਹੋਣ ਤੋਂ ਬਚ ਗਿਆ।
ਹੁਣ ਹਾਲਾਤ ਕੀ ਹੈ?
ਹੁਣ ਹਾਲਾਤ ਕਾਬੂ ਹੇਠ ਨੇ ਜੀ ਤੇ ਬਾਕੀ ਬਾਬਾ ਨਾਨਕ ਮਿਹਰ ਕਰੇ, ਖਵਾਜਾ ਪੀਰ ਮਿਹਰ ਕਰੇ। ਅਹ ਜਿੱਦਾਂ ਪਿੱਛੇ ਪਹਾੜਾਂ ਦੇ ਵਿੱਚ, ਹਿਮਾਚਲ ਦੇ ਵਿੱਚ ਬਾਰ-ਬਾਰ ਜਿਹੜਾ ਮੀਂਹ ਪੈ ਕੇ ਪਾਣੀ ਦਾ ਪੱਧਰ ਭਾਖੜੇ ਦੇ ਵਿੱਚ ਵੱਧ ਰਿਹਾ, ਉਹਦੇ ਕਰਕੇ ਡਰ ਤਾਂ ਹੈਗਾ ਜੀ। ਦੇਖੋ, ਜਦੋਂ ਤੱਕ ਅਹ, ਜਿਹੜਾ ਮਾਹੌਲ ਸੁਖਾਵਾਂ ਨਹੀਂ ਹੁੰਦਾ, ਉਦੋਂ ਤੱਕ ਇੱਥੇ ਪਹਿਰਾ ਦੇਣ ਦੀ ਸਖਤ ਲੋੜ ਆ ਤੇ ਕਿਸੇ ਟਾਈਮ ਵੀ ਦੁਬਾਰਾ ਇੱਥੇ ਢਾਹ ਲੱਗ ਸਕਦੀ ਆ। ਇਸ ਕਰਕੇ ਸਮੁੱਚੀਆਂ ਸੰਗਤਾਂ ਨੂੰ ਮੈਂ ਬੇਨਤੀ ਕਰਦਾ ਕਿ ਲਗਾਤਾਰ ਇੱਥੇ ਜਿਹੜਾ ਨਿਗਰਾਨੀ ਹੇਠ ਇਹ ਅ- ਅੱਜ ਵੈਸੇ ਇੱਕ ਰਾਹਤ ਦੀ ਖਬਰ ਹੈਗੀ ਆ, ਡੀਸੀ ਸਾਹਿਬ ਵੀ ਹੁਣੇ ਇੱਥੋਂ ਗਏ ਨੇ। ਅੱਜ ਐਨਡੀਆਰਐਫ ਦੀ ਟੀਮ ਜਿਹੜੀ ਸਾਡੇ ਕੋਲ ਪਹੁੰਚ ਚੁੱਕੀ ਹੈ ਸ਼ਾਮੀ ਪੰਜ ਵਜੇ। ਉਹਨਾਂ ਨੇ ਸਾਰਾ ਜਿਹੜਾ ਇੱਥੇ ਅ, ਇੱਕ ਉਹਨਾਂ ਦਾ ਯੂਨਿਟ ਪੂਰਾ ਸੱਠ ਮੈਂਬਰਾਂ ਦਾ, ਉਹ ਸਾਡੇ ਕੋਲ ਅ, ਇੱਥੇ ਪਹੁੰਚ ਚੁੱਕੇ ਨੇ ਜੀ। ਸ਼ਾਮੀ ਪੰਜ ਵਜੇ ਉਹ ਪੂਰਾ ਕੰਟਰੋਲ ਜਿਹੜਾ ਮਿਲਟਰੀ ਆਪਣੇ ਹੇਠ ਲੈ ਲਊਗੀ।
ਅ, ਬਿਲਕੁਲ ਅੰਡਰ ਕੰਟਰੋਲ ਨੇ ਜੀ।
ਰਾਤ ਨੂੰ ਪਰਸੋਂ ਬਲਕਿ ਇਹਨੂੰ ਥੋੜ੍ਹੀ ਜਿਹੀ ਢਾਹ ਲੱਗੀ ਸੀ। ਕੱਲ੍ਹ ਅਸੀਂ ਬਕਾਇਦਾ ਮਿੱਟੀ ਦੀਆਂ ਬੋਰੀਆਂ, ਜੰਬੋ ਕਿਹੜੇ ਬੈਗ ਨੇ, ਉਹ ਅਸੀਂ ਇੱਥੇ ਸੁਟਵਾਤੇ ਸੀ ਤਾਂ ਕਿ ਅੱਗੇ ਫਰਦਰ ਕੋਈ ਢਾਹ ਨਾ ਲੱਗੇ। ਆ ਉਸ ਤੋਂ ਬਾਅਦ ਕਿਉਂਕਿ ਰਾਤ ਨੂੰ ਫਲੋ ਪਾਣੀ ਦਾ ਤੇਜ਼ ਹੋਇਆ ਸੀ, ਉਹ ਥੋੜ੍ਹੇ ਜਿਹੇ ਵਿੱਚ ਬੋਰੀਆਂ ਪਾਣੀਆਂ ਰੁੜ ਗਈਆਂ। ਹੁਣ ਫਿਰ ਅ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਅ, ਲੋਕ ਲੱਗੇ ਨੇ ਐਂਡ ਜੇਸੀਬੀ ਐਂਡ ਦੂਜਾ ਜੋ ਵੀ ਇਹਨਾਂ ਤੇਲ ਦੀ ਹੈਲਪ ਆ, ਕੋਈ ਇਹਨਾਂ ਨੂੰ ਕਿਸੇ ਕਿਸਮ ਦੀ ਵੀ, ਉਹ ਅਸੀਂ ਨਾਲ ਮੁਹੱਈਆ ਕਰਾ ਰਹੇ ਹਾਂ ਤਾਂ ਕਿ ਬੰਨ ਨੂੰ ਅਸੀਂ ਬਚਾਇਆ ਜਾ ਸਕੇ।
ਐਨਡੀਆਰਐਫ ਟੀਮ ਵੀ ਆ ਗਈ ਚ ਪਤਾ ਲੱਗਿਆ?
ਹਾਂਜੀ, ਬਿਲਕੁਲ ਜੀ, ਉਹ ਵੀ ਅਸੀਂ ਜਲੰਧਰ ਤੋਂ ਹੈ ਨਾ ਐਨਡੀਆਰਐਫ ਟੀਮ ਚੱਲ ਪਈ ਹੈ ਐਂਡ ਨੀਅਰ ਅਬਾਊਟ ਸਾਢੇ ਤਿੰਨ ਇੱਥੇ ਪਹੁੰਚ ਜਾਏ।
ਹੋ ਜਾਏਗਾ ਪੂਰੀ ਤਿਆਰੀ ਪੂਰੀ ਜਜ਼ਬਾ।
ਪਰਮਾਤਮਾ ਕਿਰਪਾ ਕਰੇ ਜੀ, ਹੋਰ ਪਾਣੀ ਨਾ ਛੱਡਣ ਤੇ ਪਾਣੀ ਛੱਡਣ ਮੀਨਸ ਪਾਣੀ ਦਾ ਫਲੋ ਜ਼ਿਆਦਾ ਤੇਜ਼ ਨਾ ਹੋਵੇ, ਅਸੀਂ ਬਚਾ ਲਾਂਗੇ।
ਭਾਖੜਾ ਡੈਮ से एक लाख के लगभग क्यूसेक पानी ਛੱਡਿਆ ਗਿਆ ਹੈ। वो सुबह तक शा, शाम तक इतने पहुंच जाना है, सुबह तक यहाँ पे।
ਆ ਹੁਣ ਤੱਕ ਜੋ ਸਾਡੀ ਰਿਪੋਰਟ ਆ, ਉਹ ਨੀਅਰ ਅਬਾਊਟ ਇਹਨਾਂ ਨੇ ਪਹਿਲਾਂ ਪਚੱਤਰ ਹਜ਼ਾਰ ਕਿਊਸਿਕ ਪਾਣੀ ਛੱਡਿਆ ਸੀ, ਹੁਣ ਨੱਬੇ ਦੇ ਨੀਅਰ ਅਬਾਊਟ ਪਾਣੀ, ਨੱਬੇ ਮੀਨਸ ਪੰਦਰਾਂ ਹਜ਼ਾਰ ਕਿਊਸਿਕ ਵੱਧ ਹੋਇਆ।
ਹੂੰ ਹੂੰ ਹੂੰ
ਉਹ ਉੱਥੇ ਪਹੁੰਚਣ ਤੇ ਵੀ ਚਾਰ ਪੰਜ ਘੰਟੇ ਲੱਗ ਜਾਣਗੇ।
ਹੁਣ ਹਾਲਾਤ ਕੰਟਰੋਲ 'ਚ ਸਾਰਾ ਕੁਝ?
ਬਿਲਕੁਲ ਕੰਟਰੋਲ 'ਚ ਆ ਜੀ।
ਪੂਰਾ ਮੁਸਤੈਦ ਹੋ ਤੁਸੀਂ?
ਹਾਂਜੀ।
ਮੁਸਤੈਦ ਪੂਰਾ ਹੋ ਤੁਸੀਂ?
ਆ ਪੂਰਾ। ਮੇਰੀ ਕੋਈ ਬੇਨਤੀ ਹੈ ਕਿ ਲੋਕਾਂ ਨੂੰ ਪੈਨਿਕ ਨਾ ਹੋਣ ਤੇ ਲੋਕਾਂ ਨੂੰ ਪੈਨਿਕ ਨਾ ਕਰਨ, ਆਪ ਵੀ ਪੈਨਿਕ ਨਾ ਹੋਣ।
ਠੀਕ, ਪੁੱਛੋ ਕੀ ਪੁੱਛ ਰਹੇ ਹੋ, ਪੁੱਛ ਲਓ ਕੀ ਪੁੱਛ ਰਹੇ ਹੋ।
ਸਰਕਾਰੀ ਕਰਮਚਾਰੀ ਤੇ ਕੋਈ ਕਾਰਵਾਈ ਕੀਤੀ ਗਈ ਜਿਹਨੇ ਪਹਿਲਾਂ ਪ੍ਰਸ਼ਾਸਨ ਨੂੰ ਨਹੀਂ ਦੱਸਿਆ ਹਰ ਦੇਖਣ ਦੇ ਬਾਵਜੂਦ ਹਰਜਿੰਦਰ ਦੇ ਉੱਤੇ?
ਆ ਹਰਜਿੰਦਰ ਵੀ ਰਾਤ ਦਿਨ ਲੱਗਾ ਰਿਹਾ ਜੀ ਉੱਥੇ।
ਜੀ।
ਕਾਰਵਾਈ ਤਾਂ ਹੁੰਦੀ ਜੇ ਅਗਲਾ ਮੁਸਤੈਦ ਨਾ ਹੋਵੇ।
ਰਿਪੋਰਟ ਸਹੀ ਨਹੀਂ ਦਿੱਤੀ ਪ੍ਰਸ਼ਾਸਨ। ਜਿਹੜੇ ਪਿੰਡ ਵਾਸੀ ਕਹਿੰਦੇ ਕਿ ਜਿਹੜਾ ਅਸੀਂ- ਅਸੀਂ ਦੱਸ ਰਹੇ ਸੀ ਕਿ ਤਾਂ ਹਾਲਾਤ ਨਾਜ਼ੁਕ ਹੈ, ਲੇਕਿਨ ਪ੍ਰਸ਼ਾਸਨ ਨੂੰ ਸਹੀ ਰਿਪੋਰਟ ਨਹੀਂ ਦਿੱਤੀ ਉਹਨਾਂ ਨੇ।
ਅਸੀਂ ਅਸੀਂ ਅੱਜ ਪਹਿਲਾਂ ਹੀ ਬਚਾਅ ਕਰ ਲਈਏ, ਉਸ ਤੋਂ ਬਾਅਦ ਅਸੀਂ ਦੇਖ ਲਾਂਗੇ। ਕਿਹਦੀ ਵੀ ਅਣਗਹਿਲੀ ਪਾਈ ਗਈ, ਉਹਦੇ ਅਗੇਂਸਟ ਸਖਤ ਤੋਂ ਸਖਤ ਐਕਸ਼ਨ ਹੋਏਗਾ।
ਰਾਈਟ।
ਮੇਰਾ ਨਾਮ ਸਤਨਾਮ ਸਿੰਘ, ਸਾਬਕਾ ਸਰਪੰਚ, ਪਿੰਡ ਪਿੰਡ ਤਾਜੋਵਾਲ।
ਹਾਂ ਕੀ ਅੱਛਾ, ਕਿਹੜੇ ਪਿੰਡ ਦੇ ਹੋ? ਹਾਂ, ਤੁਸੀਂ ਇੱਥੇ ਆਏ ਟੈਂਗਰਪੁਰਾ, ਕੀ ਹਾਲਾਤ ਕੀ ਹੈ? ਰਾਤ ਦੇ ਹਾਲਾਤ ਕੀ ਸੀਗੇ, ਸਵੇਰੇ ਕੀ ਸੀਗੇ, ਹੁਣ ਕੀ ਹਾਲਾਤ ਨੇ?
ਧੈਗੜਪੁਰ ਦੇ ਰਾਤ ਤਾਂ ਬਹੁਤ ਹਾਲਾਤ ਖਰਾਬ ਹੋ ਗਏ ਸੀ, ਪਰ ਹੁਣ ਜਿਹੜੀ ਸਥਿਤੀ ਹੈ, ਪਿੰਡਾਂ ਵਾਲਿਆਂ ਨੇ ਤੇ ਪ੍ਰਸ਼ਾਸਨ ਨੇ ਜ਼ੋਰ ਲਾ ਕੇ ਕਾਬੂ 'ਚ ਕਰ ਲਈ ਹੈ।
ਹੂੰ
ਪਰ ਇਹ ਖਵਾਜਾ ਪੀਰੇ ਇਹਦਾ ਕੋਈ ਪਤਾ ਨਹੀਂ ਮਿੰਟ 'ਚ ਕੀ ਕਰ ਦੇਵੇ।
ਹੂੰ
ਭਾਖੜੇ ਤੋਂ ਹੁਣੇ ਰਿਪੋਰਟ ਆਈ ਹੈ ਕਿ ਇੱਕ ਲੱਖ ਦੋ ਪਤਾ ਨਹੀਂ ਕਿਊਸਕ ਪਾਣੀ ਛੱਡ ਰਹੇ ਆ, ਉਹ ਛੱਡਤਾ ਪਤਾ ਨਹੀਂ, ਤੇ ਉਹ ਪਾਣੀ ਆਇਆ ਤਾਂ ਕੀ ਪਤਾ ਰਾਤ ਵੀ ਇਦਾਂ ਹੀ ਪਾਣੀ ਆਇਆ ਤਾਂ ਉਹਨੇ ਕੁਝ ਕੱਲ ਦੀ ਜਿਹੜੀ ਅਸੀਂ ਮਿਹਨਤ ਕੀਤੀ ਸਾਰੀ ਥੱਲੇ ਗਈ।
ਹੂੰ ਚਲ ਹਾਂਜੀ। ਸਾਰੇ ਚਲ ਗਏ।
ਹਾਂਜੀ,
ਕਈ ਪਿੰਡਾਂ ਦੇ ਲੋਕ ਆਪਣੇ ਸਾਰੇ ਪਿੰਡ ਸਾਰੇ ਲੈ ਕੇ ਇੱਥੇ ਪੂਰਾ,
ਪਿੰਡ ਰਾਹੋਂ ਮ- ਬਜੀਦ ਤੱਕ ਸਾਰੇ ਆ ਰਹੇ ਇੱਥੇ, ਟਰਾਲੀਆਂ ਭਰ ਭਰ ਕੇ ਥੈਲਿਆਂ ਦੀਆਂ ਲਿਆ ਰਹੇ ਆ, ਆਪਣੇ ਪਿੰਡਾਂ ਤੋਂ ਭਰਾ ਭਰਾ ਕੇ ਇੱਥੇ ਲਿਆ ਰਹੇ ਆ। ਸਾਰੇ ਸੰਗਤ ਆਪਣੇ ਯੋਗ ਨਾਲ ਹੀ ਕੰਮ ਲੱਗੀ ਹੈ।
ਲੇਕਿਨ ਇਹ ਹਾਲਾਤ ਉਤਪੰਨ ਹੋਇਆ ਕਿਉਂ ਸਤਨਾਮ ਸਿੰਘ ਜੀ? ਤੁਸੀਂ ਪਿੰਡ ਦੇ ਤੁਹਾਨੂੰ ਪ-
ਹਾਲਾਤ ਇਹ ਪ੍ਰਸ਼ਾਸਨ ਦੀ ਅਣਗਹਿਲੀ ਹੈ। ਇਹਨਾਂ ਨੇ ਮ, ਜਿਹੜੇ ਇਹ ਡਰੇਨ ਮਹਿਕਮੇ ਵਾਲੇ ਆ, ਉਹਨਾਂ ਨੇ ਇੱਥੇ ਕੀਤਾ ਹੀ ਕੱਖ ਨਹੀਂ। ਇਹੀ ਜਿਹੜਾ ਜਿੱਥੋਂ ਢਾਹ ਲੱਗੀ ਹੈ, ਇਹਦੇ ਪਿੱਛੇ ਡਿਪਾਰਟਮੈਂਟ ਲਾਈ ਹੁੰਦੀ ਪੱਥਰ ਦੀ, ਤੇ ਮਹਾਰਾਜ ਬਚਾ ਹੀ ਕਰਦਾ। ਇਹਨਾਂ ਨੇ ਉਹ ਖੁੱਲਾ ਸੀ, ਉਹ ਘੁੰਮ ਕੇ ਪਾਣੀ ਪਿਆ ਥੱਲੇ, ਉਹ ਰੇਤਾ ਕਰ ਰਿਹਾ। ਹੁਣ ਬੰਨ ਨੂੰ ਤੁਸੀਂ ਬੰਨ ਨੂੰ ਲੱਗ ਚੱਲਿਆ।
ਹੁਣ ਵੀ ਪਿੰਡ ਦੇ ਲੋਕ ਕੰਮ ਕਰ ਰਹੇ, ਸੇਵਾ ਕਰ ਰਹੇ ਸਾਰੇ।
ਹਾਂਜੀ ਹਾਂਜੀ ਹਾਂਜੀ, ਸਾਰੇ ਪਿੰਡਾਂ ਦੇ।
ਪ੍ਰਸ਼ਾਸਨ ਪ੍ਰਸ਼ਾਸਨ ਕਿੰਨਾ ਕੁ ਸਹਿਯੋਗ ਹੈ ਇੱਥੇ?
ਪ੍ਰਸ਼ਾਸਨ ਹੁਣ ਵੈਸੇ ਲੱਗੇ ਆ ਸਮਾਨ ਸਮੂਨ ਦੇਣ, ਪਰ ਲੱਗ- ਆ ਰਹੇ ਆਏ ਆ ਤਾਂ ਹੀ ਕੋਈ ਹੁੰਦਾ।
ਹੂੰ
ਬਾਕੀ ਠੀਕ ਆ, ਹੁਣ ਸੰਗਤਾਂ ਨੇ ਬਚਾਅ ਕਰ ਲਿਆ, ਨਹੀਂ ਤੇ ਜਿੱਦਾਂ ਰਾਤ ਆ ਗਏ ਸੀ, ਪਤਾ ਨਹੀਂ ਸੀ ਕੀ ਕਰ ਦੇਣਾ ਜੀ।
ਬਚਾਓ ਹੈਗਾ। ਚਲੋ ਚਲੋ, ਬਹੁਤ ਵਧੀਆ ਹੋਣਾ।
ਕੱਲ ਵਾਲੀ ਸਾਰੀ ਮਿਹਨਤ ਉਦਾਂ ਹੀ।
ਇੱਕ ਇੱਕ ਇਹ ਕਿਆ ਉੱਪਰ ਕਰ ਰਹੇ ਹੋ? ਕਿਹੜੇ ਪਿੰਡ ਦੇ?
ਮੇਰਾ ਨਾਮ ਭਾਗ ਬੇਅੰਤ ਹੈ ਜੀ। ਅਸੀਂ ਪਿੰਡ ਜਲਾਹ ਮਾਜਰਾ ਤੋਂ ਆਏ ਹਾਂ ਜੀ।
ਹਾਂ, ਹੂੰ
ਸ੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਵੱਲੋਂ ਇਹ ਲੰਗਰ ਬਣ ਕੇ ਜੀ ਕੜੀ ਚੌਲ ਦਾ, ਜੋ ਕਿ ਨਿਰੰਤਰ ਸੇਵਾ ਸਵੇਰ ਤੋਂ ਚੱਲ ਰਹੀ ਹੈ। ਹੋਰ ਵੀ ਆਉਣ ਵਾਲੇ ਦਿਨਾਂ 'ਚ ਵੀ ਸ਼ਾਮ ਨੂੰ ਵੀ ਜੋ ਵੀ ਪ੍ਰੋਗਰਾਮ ਬਣੂਗਾ, ਸੰਗਤ ਦੇ ਸਹਿਯੋਗ ਨਾਲ ਲੰਗਰ ਤਿਆਰ ਕੀਤਾ ਜਾਂਦਾ ਤੇ ਹੋਰ ਵੀ ਆਉਣ ਵਾਲੇ ਦਿਨਾਂ ਵਿੱਚ ਵੀ ਜਿੰਨਾ ਚਿਰ ਚੱਲੂਗਾ, ਸੰਗਤ ਦੇ ਸਹਿਯੋਗ ਨਾਲ ਇਹ ਲੰਗਰ ਪਹੁੰਚਾਇਆ ਜਾਊਗਾ, ਕਿਉਂਕਿ ਇਹ ਜੋ ਆਫਤ ਆਈ ਆ, ਇਹ ਸਾਰੇ ਨਗਰ ਨੂੰ ਮਾਰ ਕਰਨੀ ਸੀ। ਸਾਡਾ ਪਿੰਡ ਜਲਾਹ ਮਾਜਰਾ ਸਾਰਾ ਬੇਟ ਏਰੀਆ ਜੀ, ਜਿਹੜਾ ਇੱਥੋਂ ਲੈ ਕੇ ਪੈਂਦਾ ਮਿਰਜ਼ਾਪੁਰ, ਲਾਲੇਵਾਲ, ਢਿੰਗ ਪੰਦਾ ਥੱਲੇ ਜਾਨੀ ਵਾਲਾ, ਨਾਲ ਖੋਜਾ ਪੈ ਗਿਆ, ਨਾਲ ਜਲਾਹ ਮਾਜਰਾ, ਖੜਕਵਾਲੇ, ਸਾਰੇ ਪਿੰਡਾਂ ਤੱਕ ਮਾਰ ਜਾਣੀ ਸੀ। ਇਸ ਦੀ ਬਿਹਤਰੀ ਵਾਸਤੇ ਜੋ ਇਹ ਖੁੰਭ ਲੱਗਿਆ, ਹਾਲਾਤ ਹਜੇ ਚਲੋ ਬਚਾਅ ਤਾਂ ਹੈਗਾ, ਪਰ ਰਾਤੀ ਫੇਰ ਵੀ ਦੱਸਦੇ, ਕਹਿੰਦੇ ਰਾਤੀ ਫੇਰ ਕਾਫੀ ਡੀਕ ਸਿੱਟਿਆ ਜੀ ਇਹਨੂੰ।
ਹਾਲਾਤ ਕੀ ਹੈ ਹੁਣ? ਹਾਲਾਤ ਕੀ ਹੈ ਇੱਥੇ ਦੇ? ਹੂੰ
ਉਹ ਸਿੱਟਣ ਕਾਰਨ ਇਹ ਕ੍ਰਿਟੀਕਲ ਕੇਸ ਬਣਦੀ ਆ, ਪਰ ਫੇਰ ਵੀ ਜਿੰਨੀ ਜਨਤਾ ਦਾ ਸਹਿਯੋਗ ਹੈ ਨਾ, ਨਗਰ ਦਾ ਸਹਿਯੋਗ ਆ, ਸਾਰੇ ਆਪਣੇ ਲਾ- ਥੈਲੇ ਮਿੱਟੀ ਪਿੰਡਾਂ ਚੋਂ ਬਹੁਤ ਆ ਰਹੀ ਆ, ਉਹਦੇ ਨਾਲ ਫੇਰ ਵੀ ਬਚਾਇਆ ਹਜੇ ਵੀ, ਪਰਮਾਤਮਾ ਦਾ ਸ਼ੁਕਰ ਹੈ ਜੀ।
ਹੂੰ
Thank you.
ਮੌਕੇ ਤੇ ਆਇਆ ਧੈਗੜਪੁਰ, ਕੀ ਹਾਲਾਤ ਕੀ ਇੱਥੇ ਦਾ?
ਦੇਖੋ, ਹਾਲਾਤ ਬੜੇ ਕ੍ਰਿਟੀਕਲ ਨੇ। ਮੈਂ ਲਗਾਤਾਰ ਪੰਜ ਦਿਨ ਤੋਂ ਹਰ ਰੋਜ਼ ਆ ਰਿਹਾ ਔਰ ਇੱਕ ਜ਼ਿੰਮੇਵਾਰ ਪ੍ਰਸ਼ਾਸਨ ਵੱਲੋਂ ਜਿਹੜਾ ਸੀ ਪਹਿਲੇ ਚਾਰ ਦਿਨ ਜ਼ਰੂਰ ਅਣਗਹਿਲੀ ਕੀਤੀ ਗਈ ਹੈ, ਪਰ ਅੱਜ ਲੋਕਾਂ ਦਾ ਉਤਸ਼ਾਹ ਤੇ ਅੱਜ ਦਾ ਜਿਹੜਾ ਸਿਸਟਮ ਦੇਖ ਕੇ ਲੱਗ ਰਿਹਾ ਵੀ ਦਰਿਆ ਟੁੱਟਣ ਨਹੀਂ ਦਿੱਤਾ ਜਾਊਗਾ।
ਥੱਲੇ ਕਰੋ। ਹੂੰ ਹੂੰ
ਲੋਕਾਂ ਦਾ ਜਿਹੜਾ ਉਤਸ਼ਾਹ ਹੈ, ਇਹ ਬਹੁਤ ਜ਼ਿਆਦਾ ਹੈ।
ਹੂੰ
ਸ਼੍ਰੋਮਣੀ ਅਕਾਲੀ ਦਲ ਵੱਲੋਂ ਕੱਲ ਹਜ਼ਾਰ ਲੀਟਰ ਡੀਜ਼ਲ ਦੀ ਜਿਹੜੀ ਸੇਵਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਭੇਜੀ ਸੀ, ਉਹ ਪਿੰਡ ਦੇ ਸਰਪੰਚ ਸਾਹਿਬ ਨੂੰ ਦੇ ਦਿੱਤੀ ਗਈ ਹੈ, ਪੇਮੈਂਟ ਕਰ ਦਿੱਤੀ ਗਈ ਪੰਪ ਦੇ ਉੱਤੇ। ਔਰ ਕੱਲ ਸ਼ਾਮ ਤਕਰੀਬਨ ਪੰਜ ਹਜ਼ਾਰ ਬੋਰਾ ਤੇ ਅੱਜ ਦੋ ਹਜ਼ਾਰ ਬੋਰਾ ਹੋਰ ਭੇਜਿਆ ਗਿਆ। ਜਿਹੜੀ ਚੀਜ਼ ਦੀ ਇਹ ਸਾਨੂੰ ਸੇਵਾ ਲਾਉਣਗੇ, ਹੋਰ ਵੀ ਲਾਉਣਗੇ, ਅਸੀਂ ਹਰ ਗੱਲ ਲਈ ਤਿਆਰ ਹੈ। ਪਰ ਲੋਕਾਂ ਦਾ ਮੈਂ ਇਸ ਗੱਲ ਲਈ ਧੰਨਵਾਦੀ ਹਾਂ, ਜਿਸ ਤਰ੍ਹਾਂ ਆਮ ਪਬਲਿਕ ਇੱਥੇ ਸਾਥ ਦੇ ਰਹੀ ਹੈ ਪਿੰਡਾਂ ਦੀ, ਇਹ ਬਾ ਕਮਾਲ ਹੈ।
ਲੱਗਾ
ਔਰ ਉਤਸ਼ਾਹ ਜਿਹੜਾ ਨੌਜਵਾਨਾਂ ਦਾ, ਮੈਨੂੰ ਲੱਗਦਾ ਆਪਾਂ ਕਹਿੰਦੇ ਵੀ ਦਰਿਆ ਠੱਲੇ ਨਹੀਂ ਜਾਂਦੇ, ਪਰ ਇਹਨਾਂ ਨੌਜਵਾਨਾਂ ਨੇ ਦਰਿਆ ਵਾਕਈ ਠੱਲ ਦਿੱਤਾ।
ਪ੍ਰਸ਼ਾਸਨ ਨੇ ਕਿੰਨਾ ਕੁ ਸਹਿਯੋਗ ਰਿਹਾ ਹੈ ਜੀ?
ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਪੰਦਰਾਂ ਦਿਨ ਤਾਂ ਇਸ ਜਗ੍ਹਾ ਦਾ ਡਿਸੀਜਨ ਹੀ ਨਹੀਂ ਹੋ ਸਕਿਆ ਡਰੇਨੇਜ ਵਿਭਾਗ ਕੋਲੋਂ ਵੀ ਕਿਹੜਾ ਐਸਡੀਓ ਦਾ ਕਿਹੜਾ ਐਕਸੀਅਨ ਇਹਨੂੰ ਦੇਖ ਰਿਹਾ। ਜਦੋਂ ਥੋੜੇ ਸਾਡੇ ਵੱਲੋਂ ਇਸ ਗੱਲ ਲਈ ਚਿੰਤਾ ਜ਼ਾਹਰ ਕੀਤੀ ਗਈ, ਫਿਰ ਪ੍ਰਸ਼ਾਸਨ ਪੱਬਾਂ ਭਾਰ ਜ਼ਰੂਰ ਹੋਇਆ ਔਰ ਅੱਜ ਸਵੇਰ ਦਾ ਲੱਗਾ ਵੀ ਹੋਇਆ।
ਡਿਮਾਂਡ ਕੀ ਕਰਦੇ ਹੋ ਜੇ ਜਿਹਨੇ ਗਲਤ ਕੀਤੀ ਹੈ, ਉਸਕੇ ਨਾਲ ਕਾਰਵਾਈ ਹੋਣੀ ਚਾਹੀਦੀ ਐਸਡੀਓ ਤੇ?
ਉਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ ਜੀ। ਡਰੇਨੇਜ ਵਿਭਾਗ ਨਵਾਂ ਸ਼ਹਿਰ ਤੇ ਬਲਾਚੌਰ ਨੂੰ ਦੋਨਾਂ ਨੂੰ ਜ਼ਿੰਮੇਵਾਰ ਬਣਾਇਆ ਜਾਣਾ ਚਾਹੀਦਾ ਇਸ ਗੱਲ ਲਈ।
ਕਹਿੰਦੇ ਪੈਂਹਠ ਬੁਰਜੀ ਜਿਹੜਾ ਹੈਗਾ, ਉਹ ਹੁਸ਼ਿਆਰਪੁਰ ਕੇ ਅੰਦਰ ਆਉਂਦਾ ਹੈ ਜੀ।
ਬਿਲਕੁਲ, ਮੈਂ ਇਹ ਗੱਲ ਅੱਜ ਤੋਂ ਪੰਜ ਦਿਨ ਪਹਿਲਾਂ ਡਿਪਟੀ ਕਮਿਸ਼ਨਰ ਦੇ ਧਿਆਨ 'ਚ ਲਿਆਂਦੀ ਸੀ, ਪਰ ਡਿਪਟੀ ਕਮਿਸ਼ਨਰ ਸਾਹਿਬ ਕਿਉਂ ਇਸ ਗੱਲ ਨੂੰ ਲਾਈਟਲੀ ਲੈ ਗਿਆ, ਮੇਰੀ ਸਮਝ ਤੋਂ ਬਾਹਰ ਆ। Deputy Commissioner is the final authority of the village. ਉਹ ਕੱਲਾ ਵਿਭਾਗ ਦੀ ਗੱਲ ਨਹੀਂ ਹੈ ਵੀ ਵਿਭਾਗ ਨੇ ਡਿਊਟੀ ਕਿਹਦੀ ਲਾਈ ਹੈ। ਡਿਪਟੀ ਕਮਿਸ਼ਨਰ ਰਿਟਨ ਆਰਡਰ ਦੋਨਾਂ ਚੋਂ ਕਿਸੇ ਨੂੰ ਦੇ ਸਕਦੇ ਸੀ ਵੀ ਜੇ ਕਿਸੇ ਦਾ ਵੀ ਏਰੀਆ ਨਹੀਂ ਪੈਂਦਾ, ਪਰ ਆਹ ਬੰਦਾ ਤੁਹਾਡਾ ਹੀ ਨਾਂ ਲੈ ਕੇ ਮੈਂ ਗੱਲ ਕਰ ਲੈਣਾ ਕਿ ਸਲੇਸ਼ ਜੀ ਇਸ ਏਰੀਆ ਨੂੰ ਦੇਖਣਗੇ, ਡਿਪਟੀ ਕਮਿਸ਼ਨਰ ਇਹਨੂੰ ਰਿਟਨ ਦੇ ਸਕਦੇ ਸੀ, ਪਰ ਲੇਟ ਹੋਇਆ। ਚਲੋ ਜੋ ਹੋਇਆ ਠੀਕ ਹੋਇਆ,
ਲੇਕਿਨ ਹੁਣ ਕੰਟਰੋਲ 'ਚ ਹੈਗਾ।
ਹੁਣ ਕੰਟਰੋਲ 'ਚ ਹੈ।
ਹੁਣ ਐਨਡੀਆਰਐਫ ਟੀਮ ਵੀ ਆ ਗਈ, ਪਤਾ ਲੱਗਿਆ।
ਪਰ ਅੱਜ ਵੀ ਅੱਜ ਵੀ ਹੁਣ ਪਰ ਭਾਖੜਾ ਤੋਂ ਅਲਰਟ ਆ ਰਹੇ ਆ, ਬਹੁਤ ਵੱਡੀ ਤਾਦਾਦ 'ਚ ਜਿਹੜੇ ਗੇਟ ਹੋਰ ਖੋਲ੍ਹੇ ਗਏ ਆ, ਹੁਣ ਅੱਠ ਫੁੱਟ ਕਰ ਦਿੱਤੇ ਗਏ, ਫੌਜ ਵੀ ਆ ਰਹੀ ਆ।
ਹਾਂ, ਇੱਕ
ਪਰ ਮੈਂ ਇੱਕੋ ਹੀ ਬੇਨਤੀ ਇਲਾਕੇ ਦੇ ਲੋਕਾਂ ਨੂੰ ਕਰਨੀ ਚਾਹੁੰਦਾ ਕਿ ਸਤਰਕ ਰਹਿਣ ਥੋੜਾ, ਕਿਉਂਕਿ ਪਿੱਛੋਂ ਪਾਣੀ ਹੋਰ ਵਧਾਇਆ ਜਾ ਰਿਹਾ।
ਠੀਕ ਹੈ।
ਅ, ਇਸ ਟਾਈਮ ਤਾਂ ਬਿਲਕੁਲ ਅੰਡਰ ਕੰਟਰੋਲ ਹੈਗੇ ਹੈ ਔਰ ਪਬਲਿਕ ਜਿਹੜੀ ਹੈਗੀ ਹੈ ਸਾਰੀ ਜਿਹੜੀ ਉਮੜੀ ਹੋਈ ਹੈ। ਸੋ ਅਸੀਂ ਸਾਰੇ ਜਿਹੜੇ ਹੈਗੇ ਰਲ ਕੇ ਆਪਣਾ ਲੋਕਾਂ ਦੇ ਨਾਲ ਮਿਲ ਕੇ ਇਹ ਰਾਹਤ ਕਾਰਜ ਲੱਗੇ ਹੋਏ ਕਿ ਕੋਈ ਅ, ਦਿੱਕਤ ਨਾ ਆਵੇ।
ਪੰਜਾਬ ਪੁਲਿਸ ਦੇ ਨੌਜਵਾਨ ਹੀ ਲੱਗੇ ਹੋਏ ਸਾਰੇ, ਪਲੱਸ ਪੰਜਾਬ ਪੁਲਿਸ ਕਰਮਚਾਰੀ ਲੱਗੇ ਹੋਏ ਅਹ, ਇਸ ਕੰਮ 'ਚ।
ਬਿਲਕੁਲ ਅ, ਬਿਲਕੁਲ ਜੀ, ਬਿਲਕੁਲ। ਐਸਐਸਪੀ ਸਾਹਿਬ ਨੇ ਸਵੇਰੇ ਇਹ ਇੱਕ ਸਾਡੀ ਟੀਮ ਭੇਜੀ ਹੋਈ ਹੈ। ਸੋ ਇਹ ਪੀਟੀ ਡਰੈਸ ਦੇ ਵਿੱਚ ਅਸੀਂ ਲਾਏ ਹੋਏ ਆ ਤਾਂ ਕਿ ਅਸੀਂ ਲੋਕਾਂ ਦੀ ਮਦਦ ਕਰ ਸਕੀਏ ਔਰ ਇਸ ਚੀਜ਼ ਨੂੰ ਬਚਾ ਸਕੀਏ।
ਪਾਣੀ ਲੱਖ ਕਿਊਸਕ ਹੋਰ ਛੱਡ ਦਿੱਤਾ ਗਿਆ, ਉਹਦਾ ਸ਼ਾਮ ਤੱਕ ਕੀ ਲੱਗਦਾ ਆਪਾਂ ਨੂੰ?
ਅ, ਉਮੀਦ ਹੈ ਵੀ ਅਸੀਂ ਸਾਰਾ ਇਹ ਕੰਟਰੋਲ 'ਚ ਹੀ ਰਹੂਗਾ ਜੀ, ਜਿੰਨੀ ਅਸੀਂ ਐਫਰਟਸ ਕਰ ਰਹੇ ਹਾਂ, ਲੋਕ ਐਫਰਟਸ ਕਰ ਰਹੇ, ਹਰ ਬੰਦਾ ਲੱਗਾ ਹੋਇਆ।
ਐਨਡੀਆਰਐਫ ਟੀਮ ਵੀ ਆਈ ਹੈ ਜੀ, ਪਤਾ ਲੱਗਿਆ।
ਜੀ ਜੀ ਉਹ ਵੀ ਆ ਰਹੇ ਹੈ ਔਰ ਜਲਦੀ ਜਿਹੜਾ ਸਿਸਟਮੈਟਿਕ ਹੋਰ ਹੋ ਜਾਏਗਾ ਕੰਮ।